ਹਾਂਜੀ, ਆਹ ਵੀਡੀਓ ਦੇਖਿਓ ਧਿਆਨ ਨਾਲ। ਲਿਫਾਫੇ ਤੇ ਆ ਆ ਦੋ ਲਿਫਾਫੇ ਲੈ ਲੈਣੇ ਆ। ਕੁੜੀ ਨੇ ਕਿੰਨਾ ਸੋਹਣੀ ਚੀਜ਼ ਬਣਾਊਗੀ ਦੇਖੋ। ਲਿਫਾਫਿਆਂ ਨੂੰ ਦੋਨਾਂ ਸਾਈਡ ਤੋਂ ਕੱਟ ਲਿਆ। ਇੱਕ ਲਿਫਾਫਾ ਲੈ ਲਿਆ, ਇਹਨੂੰ ਕੱਟ ਲਿਆ, ਫਿਰ ਵਿੱਚੋਂ ਕੱਟ ਲਗਾ ਦਿੱਤਾ। ਹੁਣ ਦੂਸਰਾ ਇਦਾਂ ਹੀ ਦੂਸਰਾ ਲਿਫਾਫਾ ਲੈ ਲੈਣਾ, ਉਹਨੂੰ ਵੀ ਇਸੇ ਤਰ੍ਹਾਂ ਹੀ ਦੋਨਾਂ ਸਾਈਡ ਤੋਂ ਕੱਟ ਲਗਾ ਕੇ ਲਿਫਾਫੇ ਨੂੰ ਲੰਮੇ ਕੱਟ ਕੇ ਫਿਰ ਵਿੱਚ ਪਾ ਕੇ ਇੱਦਾਂ ਇੱਦਾਂ ਸਾਰਿਆਂ 'ਚ ਇੱਦਾਂ ਕਰਦੇ ਜਾਣਾ, ਕੱਟਦੇ ਜਾਣਾ ਵਾਰੀ ਵਾਰੀ ਕਰਕੇ। ਪਹਿਲਾਂ ਆਹ ਦੇਖੋ ਕਿੰਨਾ ਵਧੀਆ ਫੁੱਲ ਜਿਹਾ ਬਣਾਈ ਜਾਂਦੀ ਹੈ। ਹੁਣ ਆਹ ਦੂਸਰੇ ਲਿਫਾਫੇ ਨੂੰ ਵੀ ਇੱਦਾਂ ਹੀ ਕੱਟ ਲੈਣਾ, ਹੌਲੀ ਹੌਲੀ ਕਰਕੇ ਇੱਦਾਂ ਕੱਟ ਕੇ ਇੱਦਾਂ ਹੀ ਸਾਰਿਆਂ ਦਾ। ਇਹ ਬਣਾਊਗੀ ਕੀ, ਲਾਸਟ ਤੱਕ ਬਣੇ ਰਹੋ ਵੀਡੀਓ ਦੇ, ਆਪਾਂ ਦੇਖਦੇ ਹਾਂ ਕੀ ਬਣਾਏਗੀ। ਹੁਣ ਇਹਨੇ ਆਹ ਕੱਟ ਕੇ ਧਾਗੇ ਨਾਲ ਆਹ ਫੁੱਲ ਜਿਹਾ ਬਣਾ ਲਿਆ ਸਾਈਡਾਂ ਤੋਂ ਕੱਟ ਕੇ। ਆਹ ਦੇਖੋ ਕਿੰਨਾ ਸੋਹਣਾ ਫੁੱਲ ਜਿਹਾ ਬਣ ਗਿਆ। ਹੁਣ ਇਹਨੇ ਕੈਂਚੀ ਨਾਲ ਸਾਈਡਾਂ ਤੋਂ ਆਹ ਡੈਕੋਰੇਟ ਕਰ ਦਿੱਤਾ ਹੈ। ਹੁਣ ਇੱਕ ਸਾਈਡ ਤੇ ਰੱਖ ਦਿੱਤਾ। ਹੁਣ ਆਹ ਕੀ ਆ? ਚਾਹ ਪੋਣੀ। ਆਹ ਇੱਕ ਚਾਹ ਪੋਣੀ ਲਈ, ਇਹਨੂੰ ਸਾਈਡਾਂ ਤੋਂ ਕੱਟ ਕੇ ਇਹਦੇ ਵਿੱਚ ਵਾਲੀ ਪੋਣੀ ਵੀ ਕੱਟ ਦਿੱਤੀ ਹੈ ਇਹਨੇ। ਇਹਦਾ ਗੋਲ ਗੋਲ ਜਿਹਾ ਰੱਖ ਲਿਆ। ਇਹ ਰੱਖ ਕੇ ਹੁਣ ਇਹ ਇੱਕ ਪਿੰਕ ਕਲਰ ਦਾ ਇਹਨੇ ਰੀਬਨ ਲਿਆ ਹੈ, ਗਮ ਲਗਾ ਦਿੱਤੀ। ਉਹ ਰੀਬਨ ਨੂੰ ਇਹਨੇ ਚਾਰੇ ਪਾਸੇ ਆ ਪੋਣੀ ਦਾ ਜਿਹੜਾ ਇਹਨਾਂ ਨੇ ਗੋਲ ਗੋਲ ਜਿਹਾ ਵਿੱਚੋਂ ਲਿਆ, ਇਹ ਚਾਰੇ ਪਾਸੇ ਵਲੇਟ ਦਿੱਤਾ। ਦੇਖੋ ਇਹਦਾ ਕਿੰਨਾ ਵਧੀਆ ਟੈਲੈਂਟ ਹੋਏਗਾ। ਔਰ ਇੱਕ ਇਹਨੇ ਪੇਪਰ ਲਿਆ ਗੋਲ ਕਟਿੰਗ ਵਾਲਾ, ਉਹਦੇ ਉੱਪਰ ਇਹ ਗਮ ਲਗਾ ਕੇ ਚਪੇ ਦਿੱਤਾ। ਉਹਦੇ ਵਿਚਾਲੇ ਉਹ ਫਲਾਵਰ ਜਿਹਾ ਲਗਾ ਦਿੱਤਾ ਜਿਹੜਾ ਇਹਨੇ ਲਿਫਾਫਿਆਂ ਦਾ ਬਣਾਇਆ ਸੀਗਾ। ਕਿੰਨੀ ਘੈਂਟ ਚੀਜ਼ ਬਣਾਊਗੀ, ਲਾਸਟ ਤੱਕ ਬਣੇ ਰਹੋ। ਹੁਣ ਆਪਾਂ ਪਲਾਸਟਿਕ ਦੇ ਚਮਚ ਲੈਂਦੇ ਹਾਂ ਜਿਹੜੇ ਆਪਾਂ ਮੈਗੀ ਖਾਣ ਵਾਲੇ, ਉਹਨਾਂ ਨੂੰ ਵਿੱਚੋਂ ਕੱਟ ਲਗਾ ਕੇ ਧਾਗੇ ਦੇ ਨਾਲ ਇਹਨੇ ਸਾਰਾ ਵਲੇਟ ਦਿੱਤਾ। ਤੁਸੀਂ ਧਿਆਨ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਮੈਂ ਇੱਦਾਂ ਦੀਆਂ ਵੀਡੀਓ ਤੁਹਾਡੀਆਂ ਵੀ ਅਪਲੋਡ ਕਰਾਂ, ਤਾਂ ਤੁਸੀਂ ਆਪਣੇ ਟੈਲੈਂਟ ਦਿਖਾ ਕੇ ਮੈਨੂੰ ਵੀਡੀਓ ਸੈਂਡ ਕਰ ਸਕਦੇ ਹੋ ਅਤੇ ਆਪਾਂ ਉਹਨੂੰ ਐਕਸਪਲੇਨ ਕਰਾਂਗੇ ਵੀਡੀਓ ਦੇ ਵਿੱਚ। ਆਹ ਦੇਖੋ, ਹੁਣ ਇਹਨੇ ਆ ਗਮ ਲਗਾ ਕੇ ਇਹਦੇ ਚਾਰੇ ਪਾਸੇ ਇਹ ਲਗਾ ਦਿੱਤਾ। ਕਿੰਨੇ ਸੋਹਣੇ ਆ ਚਮਚੇ ਜਿਹੇ ਲੱਗਦੇ ਪਏ ਆ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਇਹ ਦੇਖਦੇ ਆ ਆਪਾਂ ਇਹ ਆਖਰ ਬਣੇਗਾ ਕੀ। ਆਹ ਦੇਖੋ, ਇੱਕ ਫਲਾਵਰ ਜਿਹਾ ਬਣਾ ਕੇ ਇਹਨੇ ਤਿਆਰ ਕਰ ਲਿਆ। ਹੁਣ ਇਹਨੇ ਆ ਬਟਨ ਲਏ ਆ, ਬਟਨਾਂ ਨੂੰ ਚਪੇ ਕੇ ਉੱਤੇ ਆ ਨਿੱਕੇ ਨਿੱਕੇ ਸਜਾਵਟ ਵਾਲੇ ਮੋਤੀ ਜੇ ਸਾਰੇ ਚਾਰੇ ਪਾਸੇ ਲਗਾਈ ਜਾਂਦੀ ਹੈ। ਇਹ ਬਣਾਊਗੀ ਕੁਛ, ਧਿਆਨ ਨਾਲ ਦੇਖੀ ਜਾਇਓ। ਹੁਣ ਇਹਨੇ ਕੈਂਚੀ ਦੇ ਨਾਲ ਇਹਨਾਂ ਸਾਰਿਆਂ ਨੂੰ ਕੱਟ ਦਿੱਤਾ ਹੈ ਅਤੇ ਇਹ ਸੋਹਣੇ ਜਿਹੇ ਫਲਾਵਰ ਬਣ ਕੇ ਤਿਆਰ ਹੋ ਗਏ ਨੇ। ਦਸ ਬਾਰਾਂ ਇਹਨੇ ਬਣਾ ਲਏ ਨੇ ਅਲੱਗ-ਅਲੱਗ ਕਲਰ ਦੇ ਕੱਟ ਕੇ, ਬਲੂ ਅਤੇ ਪਿੰਕ, ਫਰੋਜੀ। ਹੁਣ ਇਹਨੇ ਗਮ ਦੇ ਨਾਲ ਇਹਨੂੰ ਸਾਈਡਾਂ 'ਤੇ ਲਗਾ ਦੇਣਾ ਜਿਹੜਾ ਉਹਨੇ ਤਿਆਰ ਕੀਤਾ ਸੀ ਫਲਾਵਰ। ਹੁਣ ਉਹਨੇ ਧਾਗਾ ਲੈਣਾ, ਦੋ ਉਂਗਲਾਂ 'ਤੇ ਧਾਗਾ ਵਲੇਟ ਲੈਣਾ, ਵੀਹ ਪੱਚੀ ਵਾਰ ਵਲੇਟ ਕੇ ਹੁਣ ਵਿੱਚੋਂ ਉਹਦੀ ਗੰਢ ਮਾਰ ਲੈਣੀ ਹੈ। ਗੰਢ ਮਾਰ ਕੇ ਅਤੇ ਫਿਰ ਇਹਨੇ ਸਾਈਡਾਂ 'ਤੇ ਕੱਟ ਲਗਾ ਦੇਣਾ।
ਚਾਰੇ ਪਾਸੇ ਕੈਂਚੀ ਦੇ ਨਾਲ ਕੱਟ ਲਗਾ ਕੇ ਉਹ ਇੱਕ ਫਲਾਵਰ ਜਿਹਾ ਬਣ ਕੇ ਤਿਆਰ ਹੋ ਜਾਏਗਾ।
ਪੰਜਾਬੀ 'ਚ ਇਸ ਵਿੱਚ ਇੰਸਟਾਗ੍ਰਾਮ
ਫਿਰ ਇੱਕ ਸੂਈ ਲੈਣੀ, ਸੂਈ ਨੂੰ ਲੈ ਕੇ ਵਿੱਚ ਆ ਮੋਤੀ ਜਿਹੇ ਪਾ ਲੈਣੇ ਨੇ ਡੈਕੋਰੇਸ਼ਨ ਵਾਲੇ, ਤੁਸੀਂ ਕਿਸੇ ਵੀ ਸ਼ੋਪ ਤੋਂ ਲਿਆ ਸਕਦੇ ਹੋ।
ਕਰੋ ਐਂਡ।
ਇੱਦਾਂ ਪਾ ਕੇ ਇਹਨੇ ਲੱਟੂ ਜਿਹੇ ਤਿਆਰ ਕਰ ਲਿਆ।
ਸਭ ਤੋਂ ਪਹਿਲਾਂ ਸੈਮਸੰਗ ਬਾਈ ਹਾਂਜੀ, ਇਸ ਵੀਡੀਓ ਵਿੱਚ ਦੱਸਣਾ ਜਾ ਰਿਹਾ ਕਿ
ਜਿੱਦਾਂ ਇੱਕ ਛੋਟਾ ਕੀਤਾ, ਫਿਰ ਉਸ ਤੋਂ ਵੱਡਾ, ਫਿਰ ਉਸ ਤੋਂ ਵੱਡਾ, ਇੱਦਾਂ ਲੜੀ ਜਿਹੀ ਬਣਾ ਲੈਣੀ ਹੈ ਇਸ ਚੀਜ਼ ਦੀ।
ਬੈਂਕ ਆਨਲਾਈਨ ਅਰਨਿੰਗ ਕਰਨਾ
ਸਾਰਿਆਂ ਨੂੰ ਫਿਰ ਇਹਨੇ ਗਮ ਲਗਾ ਕੇ ਜੋੜ ਦਿੱਤਾ।
ਲਈ ਇਸ ਵੀਡੀਓ ਤੇ ਕਲਿੱਕ ਕਰੋ ਤੇ ਸਭ ਤੋਂ ਪਹਿਲਾਂ ਤੁਹਾਨੂੰ ਸਿੱਧਾ
ਅਤੇ ਹੁਣ ਦੇਖੋ ਤੁਸੀਂ ਕਿੰਨੀ ਵਧੀਆ ਇਹ ਡੈਕੋਰੇਸ਼ਨ ਫਲਾਵਰ ਬਣ ਕੇ ਤਿਆਰ ਹੋ ਚੁੱਕਿਆ।
ਸਿੱਧਾ ਇਸ ਬੈਂਕ ਅਕਾਊਂਟ
ਅਗਰ ਤੁਸੀਂ ਇੱਦਾਂ ਦੀ ਵੀਡੀਓ ਚਾਹੁੰਦੇ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ।